ਅਗਲਾ ਕਹਿੰਦਾ ਸਾਨੂੰ ਡਿਜ਼ਾਈਨ ਨਹੀਂ ਮਿਲਦੇ ਜੀ, ਸਾਡੇ ਕੋਲੋਂ ਡਿਜ਼ਾਈਨ ਲਵੋ ਜੀ। ਆਪਣੇ ਜਿਹੜੇ ਬੁਟੀਕ ਵਾਲੇ ਜੀ ਪੁੱਛਣ ਲੱਗ ਜਾਂਦੇ ਨੇ ਵੀ ਬੁਟੀਕਾਂ ਵਾਲੇ ਵੀ ਇਹ ਡਿਜ਼ਾਈਨ ਬਣਾਉਂਦਾ ਕੌਣ ਆ? ਇਹ ਡਿਜ਼ਾਈਨ ਜੀ ਅਸੀਂ ਬਣਵਾਣੇ ਆ ਜੀ, ਜਿਹੜੇ ਮਰਜ਼ੀ ਜਿਸ ਤਰ੍ਹਾਂ ਦੇ ਮਰਜ਼ੀ ਭੇਜੋ। 450 ਬੱਟੂ ਆ ਜੀ ਦੁਕਾਨਦਾਰ ਇਸ ਦਾ।
450 ਬੱਟੂ ਆ।
ਸਾਡੇ ਕੋਲ 190 ਰੁਪਏ ਵਿੱਚ ਮਿਲੂਗਾ।
ਇਹ 190 ਦਾ ਦੇਣਗੇ, ਤੁਸੀਂ 450 ਕਮਾਓਗੇ, ਇਦੂੰ ਵੱਡੀ ਗੱਲ ਕੀ ਹੋ ਸਕਦੀ ਹੈ ਨਾ ਜੀ। ਇੱਕ ਵਾਰੀ ਆ ਕੇ ਦੇਖੋ, ਆਨੰਦ ਮਿਲ ਜੂਗਾ ਤੁਹਾਨੂੰ ਤੇ ਬਚਤ ਵੀ ਮੋਟੇ ਭਾਅ ਦੀ ਹੋਊਗੀ। ਵੀ ਤੁਸੀਂ ਆਪ ਹੈਰਾਨ ਹੋਵੋਗੇ ਵੀ ਯਾਰ ਮੈਂ ਤਾਂ ਸੁਣਿਆ ਵੀ ਨਹੀਂ ਸੀ, ਮੈਨੂੰ ਆਹ ਰੇਟ ਮਾਲ ਪੈ ਜੂਗਾ, ਹਨਾ ਜੀ?
ਹਾਂਜੀ, ਹਾਂਜੀ।
ਤੇ ਕੁਆਲਿਟੀ ਕੁਆਂਟੀਟੀ ਬਹੁਤ ਵੱਡੀ ਗੱਲ ਹੈ।
ਦੇਖੋ ਢੇਰਾਂ ਦੇ ਹਰ ਚੀਜ਼ ਦੇ।
ਜਿਵੇਂ ਪੈਸਿਆਂ ਦੇ ਹਿਸਾਬ ਨਾਲ, ਰੁਪਈਆਂ ਦੇ ਹਿਸਾਬ ਨਾਲ ਨਹੀਂ, ਪੈਸਿਆਂ ਦੇ ਹਿਸਾਬ ਨਾਲ ਮੀਟਰ ਪਊਗੀ।
ਦਾ ਸਟਾਕ ਫੈਕਟਰੀਆਂ ਵਿੱਚੋਂ ਆਉਂਦਾ ਜੀ ਆਪਣਾ ਮਾਲ। ਜਿੰਨਾ ਮਰਜ਼ੀ ਘਰ ਬੈਠੇ ਬਿਠਾਏ ਵੀ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ।
ਅੱਛਾ, ਸਾਰੇ ਕਲਰਾਂ ਦੇ ਵਿੱਚ ਰੇਟ ਉਹੀ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਅੱਜ ਆ ਗਏ ਪੁਰਾਤਨ ਤੇ ਇਤਿਹਾਸਕ ਸ਼ਹਿਰ ਮਲੇਰਕੋਟਲਾ ਦੇ ਵਿੱਚ ਸਾਬਰ ਲੈਸ ਏਜੰਸੀ ਦੇ ਵਿੱਚ। ਇੱਕ ਤੁਹਾਨੂੰ ਗੱਲ ਦੱਸਦਾ, ਆਜੋ ਨਾਲ ਦੀ ਨਾਲ ਅੰਦਰ ਆਜੋ। ਤੁਹਾਨੂੰ ਅੱਜ ਉਹ ਚੀਜ਼ ਦਿਖਾਉਣ ਲੱਗੇ ਆ ਜਿਹੜੀ ਕਮਾਲ ਦੀ ਆ, ਬਾ ਕਮਾਲ ਆ ਗਈ, ਕਿਉਂਕਿ ਇੱਥੇ ਨਾ ਤੁਹਾਨੂੰ ਜਿਹੜੇ ਸੂਟਾਂ ਤੇ ਲੈਸਾਂ ਲੱਗਦੀਆਂ ਹੁੰਦੀਆਂ ਨੇ, ਪੈਸਿਆਂ ਦੇ ਹਿਸਾਬ ਨਾਲ, ਰੁਪਈਆਂ ਦੇ ਹਿਸਾਬ ਨਾਲ ਨਹੀਂ, ਪੈਸਿਆਂ ਦੇ ਹਿਸਾਬ ਨਾਲ ਮੀਟਰ ਪਊਗੀ। ਗੱਲਬਾਤ ਕਰਦੇ ਆ ਆਪਣੇ ਨਾਲ ਵੀਰ ਸਾਡੇ ਸਾਬਰ ਅਲੀ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਸਿਹਤਾਂ ਕਿਵੇਂ ਨੇ ਜੀ?
ਬਹੁਤ ਵਧੀਆ ਜੀ।
ਅੱਛਾ ਵੀਰ ਜੀ, ਸਵਾਦ ਆ ਗਿਆ ਅੰਦਰ ਦੇਖ ਕੇ। ਮੈਂ ਕਹਿਣਾ, ਪਹਿਲਾਂ ਮੈਂ ਕਹਿਣਾ ਹੁੰਦਾ ਵੀ ਟਰੱਕਾਂ ਦੇ ਟਰੱਕ ਪਏ ਹੁੰਦੇ ਨੇ, ਹਨਾ?
ਹਾਂਜੀ, ਹਾਂਜੀ।
ਇੱਥੇ ਮੈਂ ਕਹਿਣਾ ਰੇਲ ਗੱਡੀਆਂ ਦੇ ਡੱਬੇ ਭਰੇ ਵਾਲੀ ਗੱਲ ਆ, ਕਿਉਂਕਿ ਤਿੰਨ ਚਾਰ ਸ਼ਾਪ ਮੇਰੇ ਖਿਆਲ ਚ ਉੱਪਰ ਵੀ ਮਾਲ ਪਿਆ ਤੁਹਾਡੇ ਕੋਲ, ਹਨਾ ਜੀ?
ਹਾਂਜੀ, ਹਾਂਜੀ।
ਤੇ ਵੀਰ ਜੀ, ਆਪਾਂ ਐਂ ਦੱਸੋ ਵੀ ਜਿਹੜਾ ਇਹ ਲੈਸਸ ਨੇ, ਇਹ ਹੋਲਸੇਲ ਕਰਦੇ ਹੋ?
ਹਾਂਜੀ, ਹਾਂਜੀ। ਹਾਂਜੀ, ਪੂਰਾ ਜੀ ਹੋਲਸੇਲ ਜੀ।
ਹੋਲਸੇਲ ਦੇ ਵਿੱਚ, ਠੀਕ ਹੈ ਜੀ।
ਜਿੰਨਾ ਮਰਜ਼ੀ ਮਾਲ ਲੈ ਕੇ ਜਾਣ ਜੀ ਆਪਣੇ ਕੋਲੋਂ, ਚਾਹੇ ਗੱਡੀ ਭਰਾ ਲੈਣ ਜੀ, ਆਪਣੇ ਕੋਲ ਗੱਡੀ ਵੀ ਮਿਲ ਜੂਗੀ।
ਲਾ ਦਿਓ ਝੱਟ ਕੇਰਾਂ ਰੇਟਾਂ ਰੂਟਾਂ ਵਾਲੇ ਐਨ ਝੜੀ ਲਾ ਦਿਓ, ਸਵਾਦ ਆ ਜੇ ਦੇਖਣ ਵਾਲੇ ਨੂੰ।
ਆ ਲਓ ਜੀ, ਸਾਡੇ ਕੋਲੇ ਲੇਸ ਆ, ਜਿਸ ਤਰ੍ਹਾਂ ਕਿ ਆਪਾਂ ਦੁਪੱਟੇ ਵਗੈਰਾ ਵਾਸਤੇ ਲੈ ਸਕਦੇ ਹਾਂ, 18 ਮੀਟਰ ਜੀ, ਸਿਰਫ 120 ਰੁਪਏ ਦਾ ਜੀ।
18 ਮੀਟਰ।
120 ਰੁਪਏ ਵਿੱਚ ਜੀ।
120 ਰੁਪਏ ਦੀ।
ਹਾਂਜੀ, ਹਾਂਜੀ, ਹਾਂਜੀ।
ਮੰਨ ਲਓ ਵੀ ਹੁਣ ਰੇਟ ਰੂਟ ਤਾਂ ਬਾਈ ਕੈਲਕੂਲੇਟਰ ਨਾਲ ਤੁਸੀਂ ਕੱਢੀ ਚੱਲਿਓ, ਇੰਨਾ ਦੱਸਤਾ ਵੀ।
ਇਹਦੇ ਵਿੱਚ ਜੀ ਤੁਹਾਨੂੰ ਕਲਰ ਕਾਫੀ ਬੜੇ ਪਿਆਰੇ ਕਲਰ ਨੇ ਜੀ, ਦੇਖੋ।
ਠੀਕ ਹੈ ਜੀ।
ਕਲਰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਮਲਟੀ ਮਟਰ ਸਾਰੇ ਕਲਰ।
ਅੱਛਾ, ਸਾਰੇ ਕਲਰਾਂ ਦੇ ਵਿੱਚ ਰੇਟ ਉਹੀ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਤੇ ਆਹ ਹੁਣ ਥੱਲੇ ਵਾਲਾ ਪਾਸਾ ਆ ਗਿਆ
ਇਹ ਜੀ ਆਪਣਾ ਮਿਰਰ ਵਰਕ ਦੇ ਵਿੱਚ ਜੀ, ਜੋ ਬਾਜ਼ਾਰ ਦੇ ਵਿੱਚ ਘੱਟ ਤੋਂ ਘੱਟ ਜੀ ਰਿਟੇਲ ਦੇ ਵਿੱਚ ਰਿਟੇਲ ਦੁਕਾਨਦਾਰ 150, 100 ਰੁਪਏ ਮੀਟਰ ਵੇਚ ਸਕਦਾ, ਲੇਕਿਨ ਸਾਡੇ ਕੋਲੋਂ ਪੂਰਾ ਪੈਕਟ 9 ਮੀਟਰ 380 ਰੁਪਏ ਵਿੱਚ ਜੀ।
ਸਿਰਫ ਜੀ?
380 ਰੁਪਏ ਵਿੱਚ ਜੀ।
ਮੰਨ ਲਓ ਵੀ ਦੁਕਾਨਦਾਰ ਇਹਨੂੰ ਕਿੰਨੇ ਦਾ ਵੇਚ ਸਕਦਾ?
120 ਰੁਪਏ ਮੀਟਰ, 100 ਰੁਪਏ ਮੀਟਰ ਜੀ।
ਅੱਛਾ।
ਹਾਂਜੀ, ਹਾਂਜੀ।
ਲਓ ਜੀ, ਕਮਾਲ ਕਰੀ ਪਈ ਹੈ।
ਹਾਂਜੀ।
ਅੱਛਾ ਜੀ, ਆਹ ਫਿਰ ਆ ਗਏ।
ਆ ਲਓ ਜੀ, ਹੋਰ ਲੇਸਾਂ ਦੇਖੋ, ਇਹਦੇ ਵਿੱਚ ਡਿਜ਼ਾਈਨ ਹੋਰ ਵੀ ਤੁਹਾਨੂੰ ਕਾਫੀ ਮਿਲ ਜਾਣਗੇ।
ਇਹ ਤਾਂ ਉਹ ਨਹੀਂ ਹੈਗੇ ਜੀ, ਮਤਲਬ ਕਿ ਵੀ ਸ਼ਾਹੀ ਸ਼ੂਹੀ ਜਿਹੀਆਂ ਚੀਜ਼ਾਂ ਲੱਗਦੀਆਂ ਨੇ ਦੇਖਣ ਨੂੰ, ਹਨਾ ਜੀ? ਅੱਛਾ, ਇਹਨਾਂ ਦੇ ਰੇਟ ਜੇ ਗੱਲ ਕਰੀਏ ਆਪਾਂ?
ਹਾਂਜੀ, ਇਹ ਜੀ ਇਹਨਾਂ ਦੇ ਜਾਣੀ ਕਿ ਇਹ ਆ ਜਾਂਦਾ ਆਪਣਾ ਦੁਕਾਨਦਾਰਾਂ ਵਾਸਤੇ 1750 ਦਾ, ਆਹ ਲਓ ਜੀ, ਇਹਨਾਂ ਤੋਂ ਉੱਪਰ ਪਰਚੀਆਂ ਲਗਾਈਆਂ ਹੋਈਆਂ ਨੇ ਕਿ ਰੇਟ ਸਭ ਵਾਸਤੇ ਇੱਕ ਆ ਜੀ, 635 ਰੁਪਏ ਵਿੱਚ।
ਮਤਲਬ ਤੁਸੀਂ ਤਾਂ ਲਿਸਟ ਲਾਤੀ ਬਾਈ, ਚੱਕ ਕੇ ਪੜ੍ਹ ਲਓ ਤੇ ਲੈ ਜਾਓ ਜਿਹੜੀ ਲੈ ਕੇ ਜਾਣੀ ਹੈ ਨਾ ਜੀ। ਇਹ ਹੋ ਗਿਆ ਜੀ, ਆਹ ਨੀਚੇ ਵੀ ਬਹੁਤ ਸੋਹਣੀਆਂ ਪਈਆਂ ਨੇ।
ਲਓ ਜੀ, ਦੇਖੋ।
ਗੋਲਡਨ ਕਲਰ ਦੇ ਵਿੱਚ।
ਹਾਂਜੀ ਹਾਂਜੀ, ਕਾਫੀ ਮਾਲ ਪਿਆ ਜੀ ਸਾਡੇ ਕੋਲ।
ਇਹ ਤਾਂ ਤੁਸੀਂ ਫਿਰ ਰੇਲ ਗੱਡੀ ਤੇ ਮਾਲ ਮੰਗਾਉਂਦੇ ਹੋਵੋਗੇ ਜੀ?
ਹਾਂਜੀ ਹਾਂਜੀ, ਸਾਡਾ ਮੈਂ ਗੱਡੀਆਂ 'ਚ ਆਪਣਾ ਮਾਲ ਆਉਂਦਾ ਜੀ।
ਟਰੱਕ ਵਾਲਾ ਤਾਂ ਹਿਸਾਬ 'ਚ ਨਹੀਂ ਗੱਲ। ਠੀਕ ਹੈ ਜੀ।
ਸਿੱਧਾ ਸਟਾਕ ਫੈਕਟਰੀਆਂ ਵਿੱਚੋਂ ਆਉਂਦਾ ਜੀ ਆਪਣਾ ਮਾਲ। ਜਿੰਨਾ ਮਰਜ਼ੀ ਘਰ ਬੈਠੇ ਬਿਠਾਏ ਵੀ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ।
ਅੱਛਾ, ਘਰ ਪੰਜਾਬ 'ਚ ਹੀ ਆ ਜਾ ਸਕਦਾ?
ਪੂਰੀ ਦੁਨੀਆ 'ਚ, ਪੂਰਾ ਫੋਰਨ, ਪੂਰੀ ਦੁਨੀਆ 'ਚ ਜੀ।
ਅੱਛਾ, ਜਿੱਥੇ ਮਰਜ਼ੀ ਮੰਗਾ ਲਓ।
ਘਰ ਦੇ ਵਿੱਚ ਬੈਠੇ ਹੋ, ਦੁਕਾਨ ਆ ਆਪਣੀ, ਸ਼ਾਪ ਆ, ਬੁਟੀਕ ਆ, ਜਿੱਥੇ ਮਰਜ਼ੀ ਬੈਠੇ ਹੋ, ਤੁਸੀਂ ਘਰ ਬੈਠੇ ਬਿਠਾਏ ਆਪਣੇ ਨੰਬਰ ਦੇ ਉੱਪਰ, ਜੋ ਵੀਰ ਨੰਬਰ ਦੱਸਣਗੇ ਤੁਹਾਨੂੰ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਤੁਸੀਂ ਮੰਗਾ ਸਕਦੇ ਹੋ।
ਠੀਕ ਹੈ ਜੀ।
120 ਰੁਪਈਆਂ ਵਿੱਚ ਸਿਰਫ 18 ਮੀਟਰ ਜੀ।
ਠੀਕ ਹੈ ਜੀ, ਸਿਰਫ 18 ਮੀਟਰ।
ਹਾਂਜੀ, 120 ਰੁਪਏ ਵਿੱਚ ਜੀ।
ਗੱਲ ਐ ਆ ਜੀ, ਸਾਰੀਆਂ ਤਾਂ ਨਹੀਂ ਵੀਡੀਓ 'ਚ ਦਿਖਾਈਆਂ ਜਾਂਦੀਆਂ ਹੁੰਦੀਆਂ ਹਨਾ, ਤੁਸੀਂ ਇੱਕ ਵਾਰੀ ਫੋਟੋਆਂ ਫੂਟੋਆਂ ਮੰਗਾ ਲਓ ਭਾਈ ਸਾਡੇ ਇਹੋ ਜਿਹੇ ਕੱਪੜਿਆਂ ਤੇ, ਚਾਹੇ ਅਮਰੀਕਾ ਮੰਗਾ ਲਓ, ਚਾਹੇ ਕੈਨੇਡਾ ਮੰਗਾ ਲਓ, ਚਾਹੇ ਮੰਗਾ ਲਓ ਨਿਊਜ਼ੀਲੈਂਡ।
ਸੋਹਣੇ ਸੋਹਣੇ ਬਾਰਡਰ ਨੇ ਜੀ। ਸਟਾਕ ਕਿੰਨਾ ਜੀ, ਸਟਾਕ ਦੇਖੋ।
ਬਿਲਕੁਲ ਉਹੀ ਗੱਲ ਕਰਦਾ ਜੀ।
ਢੇਰਾਂ ਦੇ ਢੇਰ ਲੱਗੇ ਹੋਏ ਨੇ ਜੀ ਹਰ ਮਾਲ ਦੇ ਵਿੱਚ, ਜਿੰਨਾ ਮਰਜ਼ੀ ਮਾਲ ਲੈ ਕੇ ਜਾਓ। ਜਿੱਥੋਂ ਵੀ ਤੁਸੀਂ ਮਾਲ ਲੈਂਦੇ ਨੇ ਵੀਰ, ਦੁਕਾਨਦਾਰ ਵੀਰ ਜਾਂ ਬੁਟੀਕ ਵਾਲੇ ਜਿੱਥੋਂ ਵੀ ਮਾਲ ਲੈਂਦੇ ਨੇ, ਉਹਨਾਂ ਨਾਲ ਜਿੱਥੇ ਵੀ ਖਰੀਦਦੇ ਨੇ, ਉਹਨਾਂ ਨਾਲ ਅਸੀਂ ਘੱਟ ਰੇਟ ਦੇ ਉੱਪਰ ਦੇ ਰਹੇ ਹਾਂ ਜੀ ਮਾਲ।
ਲਓ ਜੀ, ਚੈਲੰਜ ਆ, ਕਹਿੰਦੇ ਜਿੰਨਾ ਮਰਜ਼ੀ ਤੁਸੀਂ ਸਸਤਾ ਲੈਂਦੇ ਹੋਈਏ, ਪਰ ਅਸੀਂ ਉੱਥੋਂ ਵੀ ਡਾਊਨ ਰੇਟ ਹੈ।
ਹਾਂਜੀ ਹਾਂਜੀ।
ਅੱਛਾ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਆ ਲਓ ਜੀ, ਇਹਦੇ ਵਿੱਚ ਵੀ ਕਲਰ ਕਾਫੀ ਮਿਲ ਜਾਣਗੇ ਜੀ। ਬਾਜ਼ਾਰ ਦੇ ਵਿੱਚ ਜੀ 100-150 ਰੁਪਏ ਮੀਟਰ ਮਿਲਦੀ ਆ, ਸਾਡੇ ਕੋਲੋਂ ਇੱਕ ਥਾਨ ਜੀ ਸਿਰਫ 370 ਰੁਪਏ ਵਿੱਚ।
370 ਦਾ ਕਿੰਨੇ ਮੀਟਰ ਹੋ ਸਕਦੀ ਹੈ ਜੀ?
9 ਮੀਟਰ ਜੀ ਮਾਲ।
9 ਮੀਟਰ ਜੀ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਜੇ 2 ਮੀਟਰ ਲੈਣੀ ਹੈ ਬਾਜ਼ਾਰ ਚੋਂ, ਤਾਂ ਇੱਥੇ 9 ਮੀਟਰ ਦੇ ਪੂਰੇ ਪੈਸੇ ਲੱਗੇ।
ਬਿਲਕੁਲ ਬਿਲਕੁਲ ਜੀ।
2 ਮੀਟਰ ਦੇ ਮੁੱਲ 'ਚ ਤੁਸੀਂ 9 ਮੀਟਰ
ਇਹਦੇ ਵਿੱਚ ਅਗਰ ਕਲਰ ਦੀ ਗੱਲ ਕਰਦੇ ਹਾਂ, ਕਲਰ ਵੀ ਇਹਦੇ ਵਿੱਚ ਬੜੇ ਪਿਆਰੇ ਕਲਰ ਨੇ। ਲਓ ਜੀ।
ਆਹ ਦੇਖੋ ਜੀ, ਗੋਲਡਨ ਕਲਰ ਹਨਾ ਜੀ, ਕਿੰਨੇ ਆਹ ਕਲਰ ਵੀ ਸੋਹਣਾ ਲੱਗਦਾ ਹੈਗਾ।
ਢੇਰਾਂ ਦੇ ਢੇਰ ਨੇ ਜੀ।
ਬਾਕੀ ਤੁਸੀਂ ਆਪਦੇ ਸੂਟ ਮੁਤਾਬਕ ਕੱਪੜਿਆਂ ਮੁਤਾਬਕ।
ਆਹ ਲਓ ਜੀ, ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਪੱਖੀ ਲੈਸ ਜੀ।
ਠੀਕ ਹੈ ਜੀ, ਹਾਂ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ।
ਇਹ ਲਹਿੰਗੇ ਲੂੰਗਿਆਂ ਦੇ ਵੀ ਲੱਗਣ ਵਾਲੇ ਨੇ ਹਨਾ ਲਓ ਜੀ, ਕਿੰਨੀਆਂ ਘੈਂਟ ਚੀਜ਼ਾਂ ਪਈਆਂ ਨੇ ਜੀ।
ਜੀ, ਜਿੰਨੇ ਮਰਜ਼ੀ ਜੀ। ਇਹਨਾਂ ਦੇ ਰੇਟ ਜੀ।
ਮੈਂ
ਦੇਖੋ ਸਾਡੇ ਕੋਲੇ ਮਾਲ ਦੀ ਕੁਆਂਟੀਟੀ ਜਿੰਨੀ ਮਰਜ਼ੀ, ਢੇਰਾਂ ਦੇ ਢੇਰ ਨੇ ਜੀ ਇੱਕ ਹਰ ਚੀਜ਼ ਦੇ ਵਿੱਚ।
ਲਓ ਜੀ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਮੰਗਾ ਲਓ।
ਲਓ ਜੀ।
ਜੇ ਕਹਿੰਦੇ ਇੱਥੋਂ ਨਾ ਮਿਲਿਆ, ਫਿਰ ਕਿਤੋਂ ਮਿਲਣਾ ਵੀ ਨਹੀਂ, ਹਨਾ ਜੀ?
ਹਾਂਜੀ ਹਾਂਜੀ। ਸਾਨੂੰ ਅਗਰ ਤੁਹਾਨੂੰ ਕੋਈ ਵੀ ਲੇਸ ਲੈਣੀ ਆ ਜਾਂ ਆਪਾਂ ਨੂੰ ਕਿਤੋਂ ਮਿਲ ਨਹੀਂ ਰਹੀ, ਤਾਂ ਤੁਸੀਂ ਸਾਨੂੰ ਉਸ ਦੀ ਪਿਕ ਸੈਂਡ ਕਰ ਦਿਓ, ਫੋਟੋ ਸੈਂਡ ਕਰ ਦਿਓ, ਅਸੀਂ ਉਹੀ ਬਣਵਾ ਕੇ ਤੁਹਾਨੂੰ ਦਵਾਂਗੇ ਜੀ ਸਾਨੂੰ।
ਪੰਜਾਬੀ 'ਚ ਗੱਲ ਇਹ ਆ ਵੀ ਐ ਨਹੀਂ ਪਤਾ ਤੁਹਾਨੂੰ ਨਵੀਂ ਬਣਵਾ ਕੇ ਦੇ ਦੇਣ ਜੇ ਨਾ ਮਿਲਦੀ ਹੋਵੇ ਨਾ ਜੀ, ਪਰ ਤੁਹਾਡਾ ਮਸਲਾ ਹੱਲ ਪੱਕਾ ਹੋਊਗਾ।
ਔਰ ਅਗਰ ਆਪਾਂ ਵਾਈਟ ਦੇ ਵਿੱਚ ਗੱਲ ਕਰਦੇ ਹਾਂ, ਵਾਈਟ ਦੇ ਵਿੱਚ ਸਾਡੇ ਕੋਲ ਕਾਫੀ ਕੁਆਂਟੀਟੀ ਦੇ ਵਿੱਚ ਮਾਲ ਆ ਜੀ।
ਲਓ ਜੀ, ਨਿਗਾਹ ਮਾਰ ਲਓ।
50-50 ਮੀਟਰਾਂ ਦੇ ਵਿੱਚ ਪੈਕਿੰਗਾਂ ਨੇ ਜੀ ਸਾਡੇ ਕੋਲੇ।
ਠੀਕ ਹੈ ਜੀ।
ਬਾਜ਼ਾਰ ਦੇ ਵਿੱਚੋਂ ਜੀ 120 ਰੁਪਏ ਮੀਟਰ, 20 ਰੁਪਏ, 50 ਰੁਪਏ ਮੀਟਰ ਮਿਲਦੀ ਆ। ਸਾਡੇ ਕੋਲ ਇੱਕ 190 ਰੁਪਏ ਦਾ ਪੈਕਟ ਆ ਜੀ 50 ਮੀਟਰ ਦਾ।
50 ਮੀਟਰ ਦਾ ਜੀ?
ਹਾਂਜੀ, 50 ਮੀਟਰ ਜੀ, 50 ਮੀਟਰ ਲੈਸ ਆ, ਔਰਗੰਜ਼ਾ ਦੀ ਲੈਸ ਆ, ਸਿਰਫ 190 ਰੁਪਏ ਵਿੱਚ ਜੀ। ਹਲੋ ਜੀ, ਪੈਸਿਆਂ 'ਚ ਹੀ ਹੈ ਜੀ, ਪੈਸਿਆਂ 'ਚ ਹੀ।
ਠੀਕ ਹੈ ਜੀ, ਪੈਸਿਆਂ 'ਚ ਰਹਿ ਗਈ ਜੀ।
ਹਾਂਜੀ।
ਬਿਲਕੁਲ, ਕੋਈ ਸ਼ੱਕ ਨਹੀਂ।
ਢੇਰ ਲੱਗੇ ਪਏ ਨੇ, ਜਿੰਨਾ ਮਰਜ਼ੀ ਸਾਡੇ ਕੋਲੋਂ ਮਾਲ ਲੈ ਸਕਦੇ ਹੋ, ਢੇਰ ਨਾਲ ਢੇਰ ਨੇ ਜੀ। ਦੇਖੋ ਸਾਡੇ ਕੋਲੇ ਵੈਲਵਟ ਦੇ ਵਿੱਚ ਜੀ, ਹੁਣ ਕਾਫੀ ਸਰਦੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਤੇ ਦੀਵਾਲੀ ਵੀ ਆਉਣ ਵਾਲੀ ਆ। ਦੀਵਾਲੀ ਦੇਖੋ ਵੈਲਵਟ ਦੇ ਵਿੱਚ ਜੀ ਡਿਜ਼ਾਈਨ ਦੇਖੋ, ਕਲਰ ਦੇਖੋ, ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਨੇ ਜੀ।
ਇਹ ਸਰਦੀਆਂ ਵਾਲੇ ਕੱਪੜਿਆਂ ਤੇ
ਦੁਕਾਨਦਾਰ ਸਾਡੇ ਕੋਲੋਂ ਜਿਹੜਾ ਮਰਜ਼ੀ ਭੇਜ ਕੇ ਡਿਜ਼ਾਈਨ ਜਿਸ ਤਰ੍ਹਾਂ ਮਰਜ਼ੀ ਮੰਗਾ ਸਕਦੇ ਨੇ।
ਠੀਕ ਹੈ ਜੀ।
ਸਰਦੀ ਵਾਲਿਆਂ ਵਾਸਤੇ।
ਲੈ ਵੀ ਦੁਕਾਨਦਾਰ ਭੈਣੋ, ਭਰਾਵੋ, ਬੁਟੀਕ ਵਾਲਿਓ, ਸਾਰਿਓ ਸੁਣ ਲਓ ਵੀ ਇੱਥੇ ਜਿਹੜਾ ਰੇਟ ਆ, ਜੇ ਤੁਸੀਂ ਕਦੇ ਸਾਬਰ ਜੀ ਤੋਂ ਮੰਗਾਈ ਨਹੀਂ ਨਾ, ਮੰਗਾ ਕੇ ਦੇਖੋ, ਜਿਹੜਾ ਰੇਟ ਤੇ ਜਿਹੜੀ ਕੁਆਲਿਟੀ ਇੱਥੇ ਪਈ ਪਤਾ ਲੱਗਦੀ ਆ ਵੀ ਤੁਸੀਂ ਆਪ ਹੈਰਾਨ ਹੋਵੋਗੇ ਵੀ ਯਾਰ ਮੈਂ ਤਾਂ ਸੁਣਿਆ ਵੀ ਨਹੀਂ ਸੀ ਮੈਨੂੰ ਆਹ ਰੇਟ ਮਾਲ ਪੈ ਜਾਊਗਾ, ਹਨਾ ਜੀ?
ਹਾਂਜੀ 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 ਹਾਂਜੀ।
ਤੇ ਕੁਆਲਿਟੀ ਕੁਆਂਟੀਟੀ ਬਹੁਤ ਵੱਡੀ ਗੱਲ ਆ ਜੀ।
ਬਹੁਤ ਦੇਖੋ ਢੇਰਾਂ ਦੇ ਹਰ ਚੀਜ਼ ਦੇ ਜੀਪੀਓ ਦੇਖੋ ਜੀ, ਜੋ ਤੁਸੀਂ ਰੰਗਾਂ ਦੇ ਵਿੱਚ ਰੰਗ ਲੱਭਦੇ ਰਹੇ ਜਾਂਦੇ ਬਾਜ਼ਾਰਾਂ ਦੇ ਵਿੱਚ, ਮਾਰਕੀਟਾਂ ਦੇ ਵਿੱਚ ਵੀ ਫਲਾਨੇ ਸ਼ਹਿਰ ਜਾਵਾਂਗੇ, ਫਲਾਨੇ, ਬੜਾ ਦੂਰ ਦੂਰ ਜਾਂਦੇ ਨੇ ਜੀ ਲੋਕ, 500-500 ਕਿਲੋਮੀਟਰ ਤੋਂ ਜਾ ਕੇ ਲੇਸਾਂ ਲੈਣ ਜਾਂਦੇ ਆ।
ਹੂੰ ਹੂੰ
ਲੇਕਿਨ ਆਪਣੇ ਪੰਜਾਬ ਦੇ ਅੰਦਰ ਹੀ ਹੁਣ ਹਰਿਆਣੇ ਵਾਲੇ, ਹੋਰ ਮੁਲਕਾਂ ਦੇ ਵਿੱਚੋਂ ਵੀ ਲੋਕ ਲੇਸਾਂ ਮੰਗਾ ਰਹੇ ਨੇ ਜੀ।
ਬਿਲਕੁਲ ਜੀ। ਅੱਛਾ ਜੀ,
ਜਿਹੜੇ ਰੰਗ ਨਹੀਂ ਮਿਲਦੇ ਅਸੀਂ ਉਹ ਰੰਗ ਦਵਾਂਗੇ। ਦੇਖੋ ਜੀ, ਲੋ ਜੀ, ਇੱਕ ਦੋ ਪੀਸ ਨਹੀਂ ਜੀ, ਢੇਰਾਂ ਦੇ ਢੇਰ।
ਇੱਧਰ ਨਿਗਾਹ ਮਰਵਾ ਦਿਓ ਜੀ, ਰੰਗਾਂ ਵਾਲੀ ਗੱਲਬਾਤ ਹਨਾ। ਉਹਦਾ ਕਹਿਣਾ ਵੀ ਰੰਗਾਂ ਦੇ ਤਾਂ ਰੰਗ ਹੀ ਲਾਏ ਪਏ ਨੇ ਸਾਬਰ ਜੀ ਨੇ।
ਬਸ ਜੀ। ਹਾਂਜੀ ਹਾਂਜੀ ਹਾਂਜੀ
ਤੇ ਗੱਲ ਇਹ ਆ, ਹੁਣ ਇਹ ਸੋਚ ਕੇ ਚੱਲਿਓ ਵੀ ਯਾਰ ਮਲੇਰਕੋਟਲੇ ਤੋਂ ਮਿਲ ਹੀ ਜਾਣੀ ਆ, ਮਿਲਣੀ ਕਿਹਦੇ ਕੋਲੇ ਆ?
ਹਾਂਜੀ ਹਾਂਜੀ ਹਾਂਜੀ।
ਸਾਬਰ ਲੈਸ ਏਜੰਸੀ ਵਾਲਿਆਂ ਕੋਲੇ। ਹੁਣ ਦਿਖਾਈ ਚੱਲੋ ਜੀ ਮਾੜਾ ਜਿਹਾ ਕਲਰ ਕੁਲਰ ਦੇ ਰੇਟ।
ਆ ਲਓ ਜੀ, ਆ ਲਓ ਜੀ, ਜੀਪੀਓ ਲੇਸਾਂ ਜੀ।
ਅੱਛਾ ਜੀ,
ਦੇਖੋ ਜਿਹੜੇ ਮਰਜ਼ੀ ਕਲਰ ਲਵੋ ਜੀ ਇਹਦੇ ਵਿੱਚ ਜੀ, ਇੱਕ ਰੰਗ ਦੇ ਵਿੱਚ ਤੁਹਾਨੂੰ 50-50 ਥਾਨ, 100-100 ਥਾਨ, ਜਿੰਨਾ ਮਰਜ਼ੀ ਲਵੋ ਜੀ।
ਹੂੰ
ਆਹ ਦੇਖੋ ਜੀ, ਜਿਹੜੀ ਆਪਣੇ ਪੂਰੇ ਪੰਜਾਬ ਦੇ ਵਿੱਚ ਜੀ ਆਹ ਲੇਸ ਚੱਲ ਰਹੀ ਹੈ, ਗੋਲੀ ਲੇਸ ਆ, ਕਾਫੀ ਮਸ਼ਹੂਰ ਲੇਸ ਆ ਜੀ ਇਹ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਦੁਕਾਨਦਾਰ ਵੀਰ ਇਸ ਨੂੰ 10 ਰੁਪਏ ਮੀਟਰ ਦੇ ਵਿੱਚ ਵੇਚ ਸਕਦੇ ਨੇ ਜੀ, 10 ਰੁਪਏ ਮੀਟਰ ਜੀ।
ਅੱਛਾ, ਤੁਸੀਂ ਕੀ ਰੇਟ ਲਾ ਦੋਗੇ ਜੀ?
ਸਾਡੇ ਕੋਲ ਜੀ 3 ਰੁਪਏ ਕੁਛ ਪੈਸੇ ਮੀਟਰ ਪਊਗੀ ਜੀ। ਵਾਈਟ ਦੇ ਵਿੱਚ ਦੇਖੋ ਜੀ, ਢੇਰਾਂ ਦਾ ਅੰਬਾਰ ਅੰਬਾਰ ਲੱਗੇ ਹੋਏ ਨੇ ਜੀ। ਸ਼ਿਪਿੰਗ ਲਓ ਜੀ, ਦੇਖੋ ਜੀ, ਜਿੰਨਾ ਮਰਜ਼ੀ ਮਾਲ ਲਓ, ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਇਹ ਕਲਰ ਦੇ ਦਾਂਗਾ ਜੀ।
ਹੂੰ
ਲਓ ਲਓ, ਕਲਰ ਲਵੋ, ਕਲਰ ਲਓ ਜਿੰਨੇ ਮਰਜ਼ੀ ਜੀ, ਬਹੁਤ ਸਸਤੇ ਰੇਟਾਂ, 18-18 ਮੀਟਰ ਜੀ, 50-50 ਮੀਟਰ ਜੀ।
ਠੀਕ ਹੈ ਜੀ।
ਆਹ ਲਓ ਪਾਈਪਿੰਗ ਆ ਜੀ ਸਾਡੇ ਕੋਲੇ, ਆਹ ਕਾਫੀ ਮਸ਼ਹੂਰ ਆ ਜੀ, ਆਪਣੇ ਪੰਜਾਬ ਦੇ ਅੰਦਰ ਕਾਫੀ ਵਿਕਦੀ ਆ।
ਹਾਂਜੀ ਠੀਕ ਹੈ ਜੀ।
ਤਾਜ ਦੀ ਪਾਈਪਿੰਗ 25 ਰੁਪਏ ਦਾ ਪੈਕਟ ਜੀ ਸਿਰਫ।
ਆਹਾ ਜੀ, ਕਿੰਨੇ ਮੀਟਰ ਹੋ ਸਕਦੀ ਹੈ ਜੀ ਇਹਦੇ ਵਿੱਚ?
ਹਾਂਜੀ, 25 ਰੁਪਏ ਦਾ ਜੀ। ਇਹ 'ਚ 16 ਮੀਟਰ ਹੈ ਜੀ, ਦੁਕਾਨਦਾਰ 80 ਰੁਪਏ ਬਚ ਸਕਦਾ ਜੀ ਇਹਦੇ।
ਅੱਛਾ,
5 ਰੁਪਏ ਮੀਟਰ ਵਿਕਦੀ ਹੈ ਜੀ ਮਾਰਕੀਟ ਦੇ ਵਿੱਚ, ਬਾਜ਼ਾਰ 'ਚ। ਸਾਡੇ ਕੋਲੋਂ 25 ਰੁਪਏ ਦਾ ਪੈਕਟ ਜੀ, ਸਿਰਫ 25 ਰੁਪਏ ਦਾ।
25 ਦੀ ਸਾਰੀ।
ਹਾਂਜੀ, 25 ਰੁਪਏ ਦਾ ਪੂਰਾ ਪੈਕਟ, 16 ਮੀਟਰ ਮਾਲ ਜੀ ਇਹਦੇ ਵਿੱਚ ਜੀ।
ਲੈ ਲੈ ਵੀ ਭਾਈ ਹੁਣ
ਜਿਹੜੇ ਅਸੀਂ ਰੇਟ ਕਹੇ ਨੇ ਜੀ, ਉਹੀ ਰੇਟ ਦਵਾਂਗੇ। ਇਹ ਨਹੀਂ ਵੀ ਤੁਸੀਂ ਸਾਡੇ ਕੋਲੇ ਉਰੇ ਆ ਗਏ ਅਸੀਂ ਰੇਟ ਦੇ ਵਿੱਚ ਬਦਲ ਜਾਂਗੇ, ਰੇਟ ਦੇ ਵਿੱਚ ਬਿਲਕੁਲ ਨਹੀਂ ਬਦਲਦੇ।
ਇੱਕ ਵਾਰੀ ਆ ਕੇ ਦੇਖੋ, ਆਨੰਦ ਮਿਲ ਜੂਗਾ ਤੁਹਾਨੂੰ ਤੇ ਬਚਤ ਵੀ ਮੋਟੇ ਭਾਅ ਦੀ ਹੋਊਗੀ ਇਹ ਵੀ।
ਮਲਟੀ ਅਗਰ ਤੁਸੀਂ ਗੱਲ ਕਰਦੇ ਹੋ ਹੋਰ ਲੇਸਾਂ ਮਲਟੀ ਦੇ ਵਿੱਚ ਜੀ, ਲਓ ਜੀ ਮਲਟੀ ਦੇ ਵਿੱਚ ਜੀ, ਜਿਹੜੇ ਰੰਗ ਕਿਤੋਂ ਮਿਲਦੇ ਨਹੀਂ ਜੀ, ਲਓ ਪੈਕਟਾਂ ਦੇ ਪੈਕਟ ਦਵਾਂਗੇ ਜੀ ਪੂਰੇ।
ਹਾਂਜੀ। ਹੂੰ ਹੂੰ
ਆਹ ਲਓ ਜੀ, ਗੋਲਡਨ ਦੇ ਵੀ ਦੇਖ ਸਕਦੇ ਹੋ। ਲਓ ਜੋ ਦੁਕਾਨਦਾਰ ਵੀਰ 50 ਰੁਪਏ ਮੀਟਰ ਵੇਚ ਸਕਦੇ ਨੇ, 190 ਰੁਪਏ ਦਾ ਪੈਕਟ ਜੀ।
ਅੱਛਾ ਜੀ। ਅੱਛਾ, ਕਿੰਨੇ ਮੀਟਰ ਦਾ ਜੀ?
ਹਾਂਜੀ, 9 ਮੀਟਰ ਜੀ, 450 ਬਟੂਆ ਜੀ ਦੁਕਾਨਦਾਰ ਇਸ ਦਾ।
450 ਬਟੂਆ।
ਹਾਂਜੀ, ਸਾਡੇ ਕੋਲ 190 ਰੁਪਏ ਵਿੱਚ ਮਿਲੂਗਾ ਜੀ।
ਇਹ 190 ਦਾ ਦੇਣਗੇ, ਤੁਸੀਂ 450 ਕਮਾਓਗੇ, ਇਦੂ ਵੱਡੀ ਗੱਲ ਕੀ ਹੋ ਸਕਦੀ ਹੈ ਨਾ ਜੀ।
ਹਾਂਜੀ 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 ਹਾਂਜੀ।
ਲਓ ਜੀ।
ਤੇ ਦੇਖੋ ਜੀ ਕਿੰਨੀਆਂ ਲੇਸਾਂ ਨੇ ਮਲਟੀ ਦੇ ਵੀ, ਦੇਖੋ ਜੀ ਕਾਫੀ ਮਲਟੀ ਦੇ ਵਿੱਚ ਲੇਸਾਂ ਦੇਖੋ, ਹਰ ਤਰ੍ਹਾਂ ਦੇ, ਹਰ ਤਰ੍ਹਾਂ ਦੇ ਇਹਦੇ ਵਿੱਚ ਅਗਰ।
ਕਲਰਾਂ ਕੁਲਰਾਂ ਵਾਲਾ ਦਾ, ਕਲਰ ਕੁਲਰ ਵਾਲੀ ਦਾ ਜਾਂ ਡਿਜ਼ਾਈਨ ਡਿਜ਼ਾਈਨ ਵਾਲੇ ਦਾ ਮਨ ਚੋਂ ਕੱਢ ਦੋ ਵੀ ਇੱਥੋਂ ਤੁਹਾਡਾ ਹੱਲ ਨਹੀਂ ਹੋਊਗਾ, ਇਹ ਤਾਂ ਸਾਰੇ ਹੱਲ ਹੋਣਗੇ ਇੱਥੇ ਤੁਹਾਡੇ।
ਹਾਂਜੀ ਹਾਂਜੀ। ਲਓ ਇਹ ਚੋਂ ਅਗਰ ਚੌੜਾਈ ਚ ਲੈਣਾ, ਚੌੜਾਈ ਚ ਲੈ ਲਓ ਜੀ। ਇਹ 60-70 ਰੁਪਏ ਮਿਲ ਮਾਰਕੀਟ ਦੇ ਵਿੱਚੋਂ ਦੁਕਾਨਦਾਰ ਜਿਵੇਂ ਮਰਜ਼ੀ ਵੇਚ ਸਕਦਾ ਜੀ, ਬੁਟੀਕ ਵਾਲੇ ਵੀ ਇਸਤੇਮਾਲ ਕਰ ਸਕਦੇ ਨੇ ਇਸ ਨੂੰ।
ਹੂੰ
ਲਓ ਜੀ, ਸਿਰਫ 220 ਰੁਪਏ ਵਿੱਚ ਬਾਈ, ਬਸ 220 ਰੁਪਏ ਦਾ ਪੂਰਾ ਥਾਨ ਦਵਾਂਗੇ ਜੀ ਅਸੀਂ।
ਹੂੰ ਅੱਛਾ ਜੀ। ਇੱਕ ਸਾਬਰ ਜੀ, ਮੇਰਾ ਤਾਂ ਦਿਮਾਗ ਚਕਰਾਇਆ ਪਿਆ ਵੀ ਜਿੰਨਾ ਕੁ ਮਾਲ ਤੁਹਾਡੇ ਕੋਲੇ ਪਿਆ, ਤੁਹਾਨੂੰ ਯਾਦ ਕਿਵੇਂ ਰਹਿ ਜਾਂਦਾ ਵੀ ਇਹਦਾ ਰੇਟ ਕੀ ਆ ਤੇ ਕਿਹੜੀ ਚੀਜ਼ ਕਿੱਥੇ
ਹਾਂਜੀ ਸਾਡੇ ਜੀ ਆਹ ਦੇਖੋ, ਰੇਟਾਂ ਦੀ ਚੀਟਾਂ ਲਾਈਆਂ ਹੋਈਆਂ ਜੀ।
ਅੱਛਾ ਜੀ।
ਇਹ ਨਹੀਂ ਜੀ ਵੀ ਕਿਸੇ ਨੂੰ ਅਸੀਂ ਅਲੱਗ ਰੇਟ ਲਾਵਾਂਗੇ। ਦੇਖੋ, 220 ਦੱਸਿਆ ਜੀ, 220 ਰੁਪਏ ਦਾ 9 ਮੀਟਰ ਜੀ।
ਠੀਕ ਹੈ ਜੀ।
ਹਾਂਜੀ, ਉਹੀ ਰੇਟ ਦਵਾਂਗੇ ਜੀ।
ਲਓ ਜੀ, ਇਹਨਾਂ ਨੇ ਐ ਕੋਡ ਵਾਰਡ ਨਹੀਂ ਪਾਏ, ਸਿੱਧੇ ਰੇਟ ਲਿਖੇ ਹੋਏ ਨੇ। ਮੈਂ ਦੇਖਿਆ ਦੁਕਾਨਾਂ ਦੇ ਕੋਡ ਪਾਏ ਹੁੰਦੇ ਨੇ, ਉਹਦਾ ਵੱਧ ਘਟਾ ਜੇ ਕਰਦੇ ਹੁੰਦੇ ਨੇ, ਇਹਦਾ ਸਿੱਧਾ ਹੀ ਲਿਖਿਆ ਪਿਆ ਇਹਨਾਂ ਨੇ।
ਆਹ ਦੇਖੋ ਜੀ, ਪਾਈਪਿੰਗ ਦੇਖੋ ਜੀ। ਹੋਰ ਥਾਵੇਂ ਤੁਸੀਂ ਜਿੱਥੇ ਵੀ ਜਾਂਦੇ ਹੋ ਮਹਿੰਗੀ ਮਿਲ ਜਾਂਦੀ ਆ, ਸਾਡੇ ਕੋਲੋਂ ਜਿਹੜੇ ਮਰਜ਼ੀ ਕਲਰਾਂ ਮੰਗਾਓ ਜੀ।
ਜਿਹੜਾ ਮਰਜ਼ੀ
ਲਓ, 40-45 ਮੀਟਰ ਦੀ ਪੈਕਿੰਗ ਆ ਜੀ, ਇਹ ਸਿਰਫ 80 ਰੁਪਏ ਦਾ ਪੈਕਟ ਜੀ।
ਆਹਾ ਜੀ।
ਹਾਂਜੀ ਹਾਂਜੀ।
ਲਓ ਜੀ।
80 ਰੁਪਏ ਦਾ ਜੀ।
ਤੁਸੀਂ ਤਾਂ
ਦੁਕਾਨਦਾਰ ਵੀਰ 5 ਰੁਪਏ ਮੀਟਰ ਵੇਚ ਸਕਦੇ ਨੇ।
ਤੁਸੀਂ ਤਾਂ
ਜਿਹੜੇ ਵੀ ਦੁਕਾਨਦਾਰ ਜਿੱਥੇ ਮਰਜ਼ੀ, ਪਿੰਡਾਂ 'ਚ ਦੁਕਾਨਾਂ ਨੇ, ਸ਼ਹਿਰ 'ਚ ਦੁਕਾਨਾਂ ਨੇ, ਜਿਹੜੇ ਮਰਜ਼ੀ ਪੂਰੀ ਦੁਨੀਆ ਜਿੱਥੇ ਵੀ ਨੇ, ਘਰ ਬੈਠੇ ਬਿਠਾਏ ਵੀ ਮੰਗਾ ਸਕਦੇ ਹੋ ਜੀ ਇਹ ਲੈਸ।
ਸਾਬਰ ਜੀ।
ਹਾਂਜੀ।
ਤੁਸੀਂ ਹਰੇਕ ਨਵਾਂ ਪੈਕਟ ਚੱਕ ਕੇ ਪੜਾਕਾ ਜਾਂ ਨਵਾਂ ਹੀ ਪਾ ਦਿੰਦੇ ਹੋ, ਸੱਚੀ ਮੈਂ ਹੈਰਾਨ ਹੋਈ ਜਾਂਦਾ ਗਾ।
ਦੇਖੋ ਜੀ ਲੈਸਾਂ, ਲਓ, ਮੋਤੀ ਲੱਗੇ ਹੋਏ ਨੇ ਜੀ ਕਿਰਨ ਦੇ ਉੱਪਰ।
ਕੀ ਬਾਤ ਆ ਹਨਾ ਜੀ, ਨਿਗਾਹ ਮਾਰੋ ਲੈ।
ਲਓ।
275 ਰੁਪਈਆਂ ਦੀ 9 ਮੀਟਰ।
ਹਾਂਜੀ ਜੀ, ਪੂਰੇ ਆਪਣਾ ਮਸ਼ਹੂਰ ਲੈਸ ਆ ਜੀ। ਲਓ ਜੀ, ਲਓ, ਮਾਰਕੀਟ ਵਿੱਚ ਲੈਣ ਦੁਕਾਨਦਾਰ 50 ਰੁਪਏ ਮੀਟਰ ਵੇਚ ਸਕਦਾ ਜੀ ਇਹ।
ਅੱਛਾ ਜੀ।
40 ਰੁਪਏ, 50 ਰੁਪਏ ਜੀ। ਸਾਡੇ ਕੋਲੋਂ ਸਿਰਫ 120 ਰੁਪਏ ਵਿੱਚ ਜੀ 9 ਮੀਟਰ ਜੀ, 9 ਮੀਟਰ ਜੀ, 120 ਰੁਪਏ ਦਾ ਪੈਕਟ।
ਇੱਥੇ ਅੱਖਾਂ ਜਿਹੀਆਂ ਖੁੱਲਦੀਆਂ ਨੇ ਵੀ ਯਾਰ, ਜਿਹੜੇ ਐਂ ਕਹਿੰਦੇ ਨੇ ਵੀ ਆਹ ਲੈਸ ਲਾ ਕੇ 5000 ਦਾ, 10,000 ਦਾ, ਇੱਥੇ ਪਤਾ ਲੱਗਦਾ ਵੀ ਕੁਝ ਵੀ ਨਹੀਂ।
ਬਹੁਤ ਹੈਵੀ ਵਾਲੀਆਂ ਲੈਸਾਂ ਜੀ।
ਰੇਟ ਤਾਂ ਵੀ ਹੈਰਾਨ ਵਾਲੇ ਆ।
ਆ ਲਓ, ਆ ਮਾਰਕੀਟ ਦੁਕਾਨਦਾਰ ਜੀ 100 ਰੁਪਏ ਮੀਟਰ ਵੇਚ ਸਕਦਾ। ਦੁਕਾਨਦਾਰ ਜਿੱਥੇ ਮਰਜ਼ੀ ਬੈਠੇ ਨੇ ਜੀ, ਆ ਕੇ ਸਾਡੇ ਕੋਲ ਆ ਕੇ ਲਵੇ।
ਚਾਹੇ ਕੋਰੀਅਰ ਕਰਾ ਲਓ।
ਮੈਂ ਕਿਹਾ ਕੋਰੀਅਰ ਕਰਵਾਓ ਜੀ।
ਅੱਛਾ, ਨੰਬਰ ਦੀ ਆਸਮਾਨ ਦੀ ਜ਼ਿੰਮੇਵਾਰੀ ਹੋਊ ਕੋਰੀਅਰ ਤੇ ਵੀ ਇੱਕ ਨੰਬਰ ਹੋਊਗਾ ਜੀ?
ਹੋਊਗੀ ਜੀ, ਵਿਸ਼ਵਾਸ ਨਾਲ ਦਿੱਤਾ ਜਾਂਦਾ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਬਹੁਤ ਆਪਣੇ ਜੀ ਜਿਹੜੇ ਦੁਕਾਨਦਾਰ ਬਾਹਰ ਬੈਠੇ ਨੇ, ਮਲੇਸ਼ੀਆ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੇ ਬੈਠੇ ਨੇ ਸਾਰੇ ਮੰਗਾ ਰਹੇ ਨੇ ਜੀ ਆਪਣੇ ਕੋਲੋਂ। ਔਰ ਪੂਰੀ ਦੁਨੀਆ 'ਚ ਆਪਣਾ ਕੇਰਲਾ ਹੋ ਗਿਆ, ਕਰਨਾਟਕਾ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਮੰਗਾ ਰਹੇ ਨੇ ਜੀ ਦੁਕਾਨ।
ਅੱਛਾ, ਬਾਕੀ ਗੱਲ ਆ, ਐਡਾ ਵੱਡਾ ਪ੍ਰੋਜੈਕਟ ਦਾ ਕੰਮ ਜਿਹੜਾ ਇਮਾਨਦਾਰੀ ਨਾਲ ਹੀ ਚੱਲ ਸਕਦਾ ਗਾ। ਇਹ ਤਾਂ ਮੈਂ ਇੱਕ ਵੈਸੇ ਪੁੱਛ ਲਿਆ ਸਾਬਰ ਜੀ ਨੂੰ ਨਾ, ਜਦੋਂ ਮੈਂ ਮਿਲਿਆ ਪਹਿਲੀ ਮੁਲਾਕਾਤ 'ਚ ਹੀ ਤੁਸੀਂ ਮੈਨੂੰ ਪ੍ਰਭਾਵਿਤ ਕਰਤਾ ਜੀ। ਤੁਹਾਡਾ ਪਤਾ ਲੱਗਦਾ ਅੰਦਾਜ਼ ਵੀ ਪੂਰੇ ਘੈਂਟ ਬੰਦੇ ਹੋ ਤੁਸੀਂ, ਇਮਾਨਦਾਰ ਬੰਦੇ ਹੋ ਤੇ ਦੁਕਾਨਦਾਰੀ ਤੁਹਾਡੀ ਬਾਹਲੀ ਸੋਹਣੀ ਆ ਜੀ।
ਵੈਲਵਟ ਲੈਸਾਂ ਆਪਣੇ ਸਰਦੀ ਆ ਰਹੀ ਹੈ, ਇਸ ਕਰਕੇ ਇਹਦੇ 'ਚ ਕਾਫੀ ਡਿਜ਼ਾਈਨ ਆਏ ਹੋਏ ਨੇ ਸਾਡੇ ਕੋਲ।
ਇਹਨਾਂ ਦੀ ਡਿਮਾਂਡ ਵੀ ਵੱਧ ਰਹੀ।
ਕਾਫੀ ਜੀ, ਬਹੁਤ ਜ਼ਿਆਦਾ।
ਠੰਡੇ ਦੇਸ਼ਾਂ 'ਚ ਤਾਂ ਹਰ ਵਕਤ ਲੋੜ ਰਹਿੰਦੀ
ਮੈਂ ਕਹਿੰਦਾ ਬਹੁਤ ਸਸਤਾ ਜੀ, ਦੁਕਾਨਦਾਰ 100 ਰੁਪਏ ਮੀਟਰ ਵੇਚ ਸਕਦਾ ਜੀ। ਸਾਡੇ ਕੋਲੋਂ ਸਿਰਫ 335 ਰੁਪਏ ਦਾ ਜੀ।
335 ਦਾ ਸਾਰਾ ਲੈ ਜਾਓ।
9 ਮੀਟਰ ਜੀ।
9 ਮੀਟਰ 335 ਦਾ।
335 ਰੁਪਏ ਦਾ ਜੀ।
ਲੈ, ਕਮਾਲ ਕਰੀ ਜਾਂਦੇ ਨੇ ਭਾਈ।
ਕਲਰ ਬੜੇ ਦਿਖਾ ਦਿਓ ਜੀ, ਕਲਰ ਦਿਖਾਓ।
ਹੈਰਾਨ ਕਰੀ ਜਾਂਦੇ ਨੇ ਜਮਾਂ ਹੀ ਹਨਾ।
ਕਲਰ ਢੇਰਾਂ ਦੇ ਢੇਰ ਲੱਗੇ ਪਏ ਨੇ ਜੀ, ਜਿੰਨੇ
ਅੱਛਾ ਸਾਬਰ ਜੀ, ਇੱਧਰ ਪਿਆ ਸਮਾਨ ਜਾਂ ਹੋਰ ਮੋਤੀਆਂ ਜੀ ਵਾਲਾ।
ਹਾਂਜੀ, ਆ ਲਓ।
ਆਹ ਦੇਖੋ ਜੀ, ਮੈਨੂੰ ਆਹ ਰੰਗ ਬਰੰਗੇ ਮੋਤੀ ਜੇ ਪਏ ਨੇ ਥੱਲੇ, ਬੜੀਆਂ ਘੈਂਟ ਚੀਜ਼ਾਂ ਪਈਆਂ ਨੇ ਜੀ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਅਗਲਾ ਕਹਿੰਦਾ ਸਾਨੂੰ ਡਿਜ਼ਾਈਨ ਨਹੀਂ ਮਿਲਦੇ ਜੀ, ਸਾਡੇ ਕੋਲੋਂ ਡਿਜ਼ਾਈਨ ਲਵੋ ਜੀ। ਆਪਣੇ ਜਿਹੜੇ ਬੁਟੀਕ ਵਾਲੇ ਜੀ ਪੁੱਛਣ ਲੱਗ ਜਾਂਦੇ ਨੇ ਵੀ ਬੁਟੀਕਾਂ ਵਾਲੇ ਵੀ ਇਹ ਡਿਜ਼ਾਈਨ ਬਣਾਉਂਦਾ ਕੌਣ ਆ? ਇਹ ਡਿਜ਼ਾਈਨ ਜੀ ਅਸੀਂ ਬਣਵਾਣੇ ਆ ਜੀ, ਜਿਹੜੇ ਮਰਜ਼ੀ ਜਿਸ ਤਰ੍ਹਾਂ ਦੇ ਮਰਜ਼ੀ ਭੇਜੋ।
ਠੀਕ ਹੈ ਜੀ।
ਸਾਨੂੰ ਤੇ ਫੋਟੋ ਭੇਜੋ, ਅਸੀਂ ਡਿਜ਼ਾਈਨ ਜਮਾ ਸੇਮ ਡਿਟੋ ਤਿਆਰ ਕਰਕੇ ਦੇਵਾਂਗੇ ਬਸ।
ਵੀ ਤੁਸੀਂ ਬੋਲੋ ਤਾਂ ਸਹੀ ਕਿਹੜਾ ਚਾਹੀਦਾ, ਤੁਹਾਡਾ ਹੱਲ ਹੋਊਗਾ।
ਬਸ ਸਾਨੂੰ ਉਰੇ ਆ ਕੇ ਇਹ ਦੱਸ ਕੇ ਜਾਓ ਤੁਹਾਡੇ ਕੋਲੇ ਆਹ ਲੇਸ ਨਹੀਂ ਹੈਗੀ।
ਬਾਕੀ ਨਾ ਤਰੀਕੇ ਨਾਲ ਸਮਝਾ ਦਿਓ ਭਾਈ ਸਾਨੂੰ ਤਾਂ ਆਹ ਚੀਜ਼ ਚਾਹੀਦੀ ਆ, ਫਿਰ ਇਹ ਕਰਕੇ ਦੇਣਗੇ ਤੁਹਾਡਾ ਮਸਲਾ ਹੱਲ। ਇੱਧਰ ਦੇਖ ਲਓ ਭਾਈ। ਲੈ ਮੈਂ ਤਾਂ ਇਹ ਕਹਿਣਾ, ਜਿਹੜੀਆਂ ਕੁੜੀਆਂ ਕਹਿੰਦੇ ਹੁੰਦੇ ਨੇ ਵੀ ਗੁੱਸਾ ਕਰਕੇ ਬਹਿ ਜਾਂਦੇ ਨੇ, ਮੈਨੂੰ ਤਾਂ ਆਹ ਲੈਸ ਇਹੋ ਜਿਹੀ ਚਾਹੀਦੀ ਆ, ਜੇ ਨਾ ਮਿਲਦੀ ਹੋਵੇ ਫਿਰ ਸਾਬਰ ਜੀ ਨੂੰ ਫੋਨ ਚੱਕ ਕੇ ਫੋਨ ਲਾ ਲਓ।
ਪੂਰੀ ਹੈਵੀ ਦੇ ਵਿੱਚ ਬਣੀ ਹੋਈ ਆ ਜੀ, ਦੇਖੋ ਕਿੰਨਾ ਹੈਵੀ ਆ। ਹਲਕੇ ਦੇ ਵਿੱਚ ਜੇ ਘੱਟ ਕੋਡੀ ਲੱਗੀ ਹੋਈ ਹੋਊਗੀ 120 ਰੁਪਏ ਦਾ ਪੈਕਟ, ਤੇ ਆਪਣੇ ਕੋਲੇ ਹੈਵੀ ਵਾਲਾ ਥੋੜਾ ਜਿਹਾ ਬਣਵਾਇਆ ਹੈ, ਪੂਰਾ ਸੰਘਣਾ, ਦੇਖੋ ਕਿੰਨਾ ਹੈਵੀ ਹੈ ਜੀ। ਤੁਸੀਂ ਸਕਰੀਨ 'ਚ ਦੇਖ ਸਕਦੇ ਹੋ, ਕੋਈ ਝੂਠ ਨਹੀਂ, ਬਿਲਕੁਲ ਸੱਚਾਈ ਤੁਹਾਡੇ ਸਾਹਮਣੇ ਹੈ ਜੀ ਵੀਡੀਓ ਦੇ ਵਿੱਚ।
ਅੱਛਾ, ਹਲਕਾ 120 ਦਾ ਦੇ ਦੋਗੇ?
ਹਾਂਜੀ।
ਇਹ ਹੈਵੀ ਚ ਆ, ਇਹ 135 ਦਾ 9 ਮੀਟਰ।
9 ਮੀਟਰ ਜੀ।
ਠੀਕ ਹੈ ਜੀ।
ਬਸ ਟਾਈਮ ਘੱਟ ਆ ਜੀ, ਇਸ ਕਰਕੇ ਡਿਜ਼ਾਈਨ ਤੁਹਾਨੂੰ ਸਾਰੇ ਨਹੀਂ ਦਿਖਾ ਸਕਦੇ। ਤੁਹਾਨੂੰ ਪਤਾ ਸਾਡੇ ਕੋਲੇ ਹੋਰ ਵੀ ਕਾਫੀ ਇਸ ਤਰ੍ਹਾਂ ਦੀ ਸ਼ਾਪਸ ਨੇ, ਕਾਫੀ ਮਾਲ ਆ ਸਾਡੇ ਕੋਲੇ, ਕਾਫੀ ਡਿਜ਼ਾਈਨ ਨੇ, ਕਿਉਂ ਇਹਦੇ ਤਾਂ ਅੰਤ ਹੈ ਹੀ ਨਹੀਂ ਜੀ।
ਬਿਲਕੁਲ ਜੀ।
ਬਸ ਜਿੰਨਾ ਤੁਸੀਂ ਮੰਗੋਗੇ ਉਨਾ ਹੀ ਦਵਾਂਗੇ ਜੀ।
ਇਹ ਤਾਂ ਇੱਕ ਸ਼ੋਅ ਪੀਸ ਹੈਗਾ, ਬਾਕੀ ਤਾਂ ਗੋਦਾਮ ਵੀ ਕਹਿੰਦੇ ਭਰੇ ਪਏ ਨੇ, ਹਨਾ ਜੀ?
ਗੋਡਾਊਨ ਭਰੇ ਪਏ ਨੇ ਜੀ, ਇਹ ਸਾਡੀ ਡਿਸਪਲੇ ਕਰੀ ਹੋਈ ਆ। ਬਾਕੀ ਸਾਡੇ ਕੋਲ ਲਟਕਣ, ਬੁਕਰਮ ਰੀਲਾਂ, ਮਸ਼ੀਨ ਦਾ ਤੇਲ, ਰੀਲਾਂ ਵਗੈਰਾ ਸਾਰਾ ਸਮਾਨ ਆ ਜੀ ਸਾਡੇ ਕੋਲੇ।
ਮੰਨ ਲਓ ਵੀ ਠੀਕ ਹੈ ਜੀ।
ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਜੀ ਸਾਡੇ ਦੁਕਾਨਦਾਰ।
ਐਮਬਰਾਇਡਰੀ ਦਾ ਸਾਰਾ ਸਮਾਨ ਤੁਹਾਡੇ ਵਾਢੇ ਵਾਲਾ।
ਟੋਟਲ ਜੀ, ਟੋਟਲ ਜੀ। ਮੈਂ ਕਹਿੰਦਾ ਜੀ ਪੂਰਾ ਜੀ।
ਲਓ ਵੀ ਗੱਲ ਐ ਆ ਸਾਬਰ ਜੀ, ਸਾਰਾ ਸਮਾਨ ਤਾਂ ਦਿਖਾਤਾ।
ਹਾਂਜੀ ਹਾਂਜੀ।
ਹੁਣ ਆਪਾਂ ਅਗਲੇ ਨੂੰ ਰਾਹ ਵੀ ਦੱਸ ਦਈਏ ਭਾਈ ਕਿੱਥੋਂ ਜੀ ਆਉਣਾ, ਉਹ ਐਡਰੈਸ ਦਿਓ ਜੀ।
ਸਾਡਾ ਜਿਹੜਾ ਪੂਰਾ ਐਡਰੈਸ ਹੈ ਜੀ, ਅਗਰ ਤੁਸੀਂ ਬੱਸ ਰਾਹੀਂ ਆਣੇ ਹੋ, ਬੱਸ ਅੱਡੇ ਤੋਂ ਜੀ ਦਿੱਲੀ ਗੇਟ, ਦਿੱਲੀ ਗੇਟ ਦੇ ਅੰਦਰ ਆ ਕੇ ਨੀ ਪੋਸਟ ਆਫਿਸ ਆ, ਪੋਸਟ ਆਫਿਸ ਦੇ ਬਿਲਕੁਲ ਨਾਲ ਹੀ ਆ ਜੀ।
ਅੱਛਾ ਜੀ।
ਪੋਸਟ ਆਫਿਸ ਦੇ ਬਿਲਕੁਲ ਨਾਲ ਬੈਕ ਸਾਈਡ ਜਾਣੀ ਗਲੀ ਆ ਜੀ, ਗਲੀ ਦੇ ਵਿੱਚ ਆਉਂਗੇ, ਉੱਥੇ ਲਿਖਿਆ ਹੋਊਗਾ ਸਾਬਰ ਲੈਸ ਏਜੰਸੀ। ਬਾਈ ਜੀ, ਤੁਸੀਂ ਦਿਖਾ ਦਿਓ ਇਹਨਾਂ ਨੂੰ ਸਾਡੀ ਵੀਡੀਓ ਵਗੈਰਾ ਦੇ ਵਿੱਚੋਂ।
ਕਲਿੱਪ ਵਿੱਚ ਐਡ ਕਰਾਂਗੇ। ਬੱਸ ਸਟੈਂਡ ਤੋਂ ਦਿੱਲੀ ਗੇਟ ਐਂਟਰ ਹੋ ਕੇ ਜੀ ਪੋਸਟ ਆਫਿਸ ਆ, ਪੁੱਛ ਲਿਓ, ਉੱਥੋਂ ਇੱਕ ਗਲੀ ਮੁੜੂਗੀ, ਉੱਥੇ ਆ ਕੇ ਬਸ ਉਹ ਗਲੀ ਦੇ ਵਿੱਚ ਅੱਗੇ ਆ ਕੇ ਸਾਬਰ ਲੈਸ ਏਜੰਸੀ ਤੁਹਾਨੂੰ ਮਿਲ ਜੂਗੀ ਤੇ ਪਹੁੰਚਾ ਦੂ ਤੁਹਾਨੂੰ ਆਹ ਵੀਰ ਜੀ ਕੋਲੇ ਤੇ ਇਹੋ ਜਿਹੇ ਘੈਂਟ ਸਮਾਨ ਦੇ ਵਿੱਚ। ਇੱਕ ਬੇਨਤੀ ਆ ਹੁਣ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਨਿਗਾਹ ਮਾਰ ਲਓ ਸਮਾਨ ਦੀ, ਸਮਾਨ ਆ ਸਾਰਾ A class, ਪੂਰਾ ਸਿਰਾ। ਤੇ ਹੁਣ ਤੁਹਾਡਾ ਫਰਜ਼ ਜ਼ਰੂਰ ਬਣਦਾ ਹੈਗਾ ਵੀ ਜਦੋਂ ਇਹਨਾਂ ਨੇ ਇੰਨੀਆਂ ਘੈਂਟ ਚੀਜ਼ਾਂ ਪੰਜਾਬ 'ਚ ਅਵੇਲੇਬਲ ਕਰਤੀਆਂ, ਆਪਾਂ ਪੰਜਾਬ ਦੇ ਬਾਹਰਲੇ ਭੈਣ ਭਰਾਵਾਂ ਤੱਕ ਵੀ ਇਹ ਵੀਡੀਓ ਪਹੁੰਚਾ ਕੇ ਉਹਨਾਂ ਨੂੰ ਦੱਸ ਦਈਏ ਵੀ ਬਾਈ ਯਾਰ ਬੰਦੇ ਨੇ ਬਹੁਤ ਵੱਡੀ ਇਨਵੈਸਟਮੈਂਟ ਕਰਕੇ ਸਾਨੂੰ ਸਹੂਲਤ ਤਿਆਰ ਕੀਤੀ ਆ ਤੇ ਹੁਣ ਅਸੀਂ ਉਹਦਾ ਆਨੰਦ ਵੀ ਲੈ ਲਈਏ ਤੇ ਬਾਈ ਦੀ ਜਿਹੜੀ ਇਨਵੈਸਟਮੈਂਟ ਆ ਉਹਦੀ ਕਦਰ ਵੀ ਪਾ ਦਈਏ। ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਚੰਗਾ, ਸਾਰੇ ਵੀਰਾਂ ਨੂੰ ਅਸਲਾਮ ਵਾਲੇਕੁਮ ਜੀ।
ਅਸਲਾਮ ਵਾਲੇਕੁਮ ਜੀ। ਸੌਰੀ ਜੀ, ਮੈਨੂੰ ਸ਼ਾਇਦ ਕਹਿਣਾ ਵੀ ਨਹੀਂ ਆਇਆ, ਮਾਫੀ ਚਾਹੁੰਦਾ ਗਾ। ਸਤਿ ਸ਼੍ਰੀ ਅਕਾਲ ਜੀ।